ਕਿਉਂ ਮੁਸਲਮਾਨਾਂ ਨੂੰ ਜਲੀਲ ਕਰਨ ਲਈ ਬਿੱਲ ਆਉਂਦੇ ਆ? ਕਿਉਂ ਘੱਟ ਗਿਣਤੀਆਂ ਨੂੰ ਜਲੀਲ ਕਰਨ ਲਈ ਬਿੱਲ ਆਉਂਦੇ ਆ? ਘੱਟ ਗਿਣਤੀਆਂ ਦੇ ਹੱਕ ਵਿੱਚ ਕਿਉਂ ਬਿੱਲ ਨਹੀਂ ਆਉਂਦਾ? ਬਿਲਕੁਲ ਉਹਨਾਂ ਨੇ ਲਲਕਾਰ ਕੇ ਕਿਹਾ ਵੀ ਸਿੱਖ ਹਿੰਦੂਆਂ ਦਾ ਹਿੱਸਾ ਨਹੀਂ ਨੇ, ਅਸੀਂ ਇੱਕ ਵੱਖਰਾ ਧਰਮ ਆ ਤੇ ਵੱਖਰੀ ਕੌਮ ਆ। ਵੀ ਇਹ ਜਿਹੜਾ ਵਕਫ਼ ਬਿੱਲ ਤੁਸੀਂ ਲੈ ਕੇ ਆ ਰਹੇ ਹੋ, ਇਹ ਸਿਰਫ ਤੇ ਸਿਰਫ ਮੁਸਲਮਾਨਾਂ ਨੂੰ ਆਪਣੀ ਲੱਤ ਥੱਲਿਓਂ ਲੰਘਾ ਕੇ ਉਹਨਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਉਣ ਦੀ ਮਨਸ਼ਾ ਨਾਲ ਪ੍ਰੇਰਿਤ ਆ, ਹੋਰ ਇਸ ਦਾ ਕੋਈ ਮਤਲਬ ਨਹੀਂ। ਹੁਣ ਬਾਈ ਮੈਂਬਰੀ ਵਕਫ ਆ, ਉਹਦੇ ਵਿੱਚ ਦਸ ਮੁਸਲਮਾਨ ਨੇ, ਬਾਰਾਂ ਗੈਰ ਮੁਸਲਮਾਨ ਨੇ।
ਹੂੰ
ਸੋ ਜਿਨ੍ਹਾਂ ਦੀ ਬਹੁ ਗਿਣਤੀ ਆ ਉਹੀ ਫੈਸਲੇ ਜਿਹੜੇ ਉਹ ਕਰਨਗੇ।
ਹੂੰ
ਸੋ ਇਸ ਤਰ੍ਹਾਂ ਰਾਜਾ ਵੜਿੰਗ ਦਾ ਵੀ ਜਿੱਥੇ ਬੀਬੀ ਜੀ ਦਾ ਧੰਨਵਾਦ ਹੈ, ਉੱਥੇ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਗੜਕੇ ਨਾਲ ਬੋਲੇ ਹੈਗੇ ਆ।
ਹੂੰ
ਸਿੱਖਾਂ ਲਈ ਖਤਰੇ ਦੀ ਘੰਟੀ ਇਹ ਹੈ ਕਿ ਵੀ ਉਹਨਾਂ ਨੇ, ਤੁਸੀਂ ਦੇਖੋ ਜਿਹੜਾ ਵਕਫ ਬੋਰਡ ਆ ਨਾ, ਉਹ ਕਹਿੰਦੇ ਵੀ ਭਾਰਤ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਜ਼ਮੀਨ ਹੈਗੀ ਆ ਭਾਰਤੀ ਫੌਜ ਕੋਲ ਆ ਸਰਕਾਰੀ ਤੌਰ ਤੇ, ਦੂਜੇ ਨੰਬਰ ਤੇ ਭਾਰਤੀ ਰੇਲਵੇ ਕੋਲ ਆ, ਤੀਜੇ ਨੰਬਰ ਤੇ ਵਕਫ ਬੋਰਡ।
ਹੂੰ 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 ਜੀ, ਵਕਫ ਬੋਰਡ ਦੇ ਕੋਲ।
ਵਕਫ ਬੋਰਡ ਕੋਲ ਨੌ ਲੱਖ ਏਕੜ ਜ਼ਮੀਨ ਹੈਗੀ। ਜੇ ਤੁਸੀਂ ਮੰਨਦੇ ਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਜਟ ਵਿੱਚ ਟਰਾਂਸਪੇਰੈਂਸੀ ਹੋਵੇ, ਉਹ ਜਿਹੜੇ ਦਾ ਡਿਪਟੀ ਕਮਿਸ਼ਨਰ ਉਹਦੀ ਉਹ ਕਰੇ, ਤਾਂ ਹਿੰਦੂ ਸੰਸਥਾਵਾਂ ਦਾ ਫਿਰ ਉਹ ਕਿੱਥੇ ਆ?
ਹੂੰ ਹੂੰ ਟਰਾਂਸਪੇਰੈਂਸੀ ਕਿੱਥੇ ਹੈ? ਹੂੰ ਈਵਨ ਕਿ ਪਟਨਾ ਸਾਹਿਬ ਦੇ ਜਿਹੜੇ ਸਾਬਕਾ ਜਥੇਦਾਰ ਹੈਗੇ, ਉਹ RSS ਦੇ ਮੈਂਬਰ ਰਹੇ ਹੈਗੇ।
ਮੈਂਬਰ ਰਹੇ। ਸੋ ਸੋ ਇਹ ਬਹੁਤ ਕੁਝ ਹੈ।
ਹੂੰ
ਸੋ ਸਿੱਖਾਂ ਲਈ ਇਸ ਬਿੱਲ ਦਾ ਇਹ ਹੈਗਾ ਵੀ ਤੁਹਾਤੋਂ ਦੋ ਕੁ ਕਦਮ ਹੀ ਦੂਰ ਨੇ ਉਹ, ਜੇ ਤੁਸੀਂ ਰੈਜ਼ਿਸਟ ਕਰਦੇ ਰਹੋਗੇ ਤਾਂ ਠੀਕ ਹੈ, ਵਰਨਾ ਜਿਸ ਕਿਸਮ ਦੀਆਂ ਪਿਆਰ ਦੀਆਂ ਪੀਂਘਾਂ ਬਾਦਲ ਕੇ ਉਹਨਾਂ ਨਾਲ ਪਾਉਂਦੇ ਰਹੇ ਆ, ਸੋ ਉਹ ਦਿਨ ਦੂਰ ਨਹੀਂ ਜਦੋਂ ਉਹ ਤੁਹਾਡੀਆਂ ਧਾਰਮਿਕ ਸਥਾਨਾਂ 'ਚ ਵੀ ਵੜ ਜਾਣਗੇ ਆ।
ਹੂੰ ਹੂੰ ਜੀ ਜੀ ਹੂੰ ਹੂੰ ਤੇ ਅੱਗੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਬੀਬੀ ਹਰਸਿਮਰਤ ਕੌਰ ਬਾਦਲ ਹੋਣਾ ਦੀ। ਵਕਫ ਬੋਰਡ ਨੂੰ ਲੈ ਕੇ ਜਿਹੜੀ ਲੋਕ ਸਭਾ ਦੇ ਵਿੱਚ ਬਹਿਸ ਹੋ ਰਹੀ ਸੀ, ਉੱਥੇ ਬੀਬੀ ਜੀ ਨੇ ਧਾਰਾ ਪੱਚੀ ਬੀ ਦੇ ਬਾਰੇ ਜਿਹੜਾ ਹੈ ਖੁੱਲ੍ਹ ਕੇ ਜਿਹੜਾ ਹੈ ਬੋਲੇ ਹੈਗੇ ਨੇ ਕਿ ਸਿੱਖਾਂ ਨੂੰ ਬਾਰ-ਬਾਰ ਜਿਹੜਾ ਹੈ ਹਿੰਦੂਆਂ ਦਾ ਅੰਗ ਦੱਸਿਆ ਜਾਂਦਾ ਹੈ, ਕਿ ਧਾਰਾ ਪੱਚੀ ਬੀ ਦੇ ਵਿੱਚ ਸੰਸ਼ੋਧਨ ਨੂੰ ਲੈ ਕੇ ਤੁਸੀਂ ਜਿਹੜਾ ਕੋਈ ਨਾ ਕੋਈ ਬਿੱਲ ਲੈ ਕੇ ਆਓ ਤੇ ਅਸੀਂ ਵੀ ਉਹਦੀ ਹਿਮਾਇਤ ਕਰਾਂਗੇ। ਸਰਦਾਰ ਅਵਤਾਰ ਸਿੰਘ ਜੀ, ਇੱਕ ਨਾ ਜਰਮਨ ਦੀ ਫਿਲਾਸਫਰ ਦੀ ਇੱਕ ਕਹਾਵਤ ਹੈਗੀ ਆ ਕਿ ਪਹਿਲਾਂ ਕਹਿੰਦਾ ਵੀ ਉਹ ਮੇਰੇ ਸ਼ਹਿਰ ਦੇ ਲਈ ਆਏ, ਉਦੋਂ ਵੀ ਮੈਂ ਚੁੱਪ ਰਿਹਾ, ਤੇ ਫਿਰ ਉਸ ਤੋਂ ਬਾਅਦ ਕਸਬੇ ਦੇ ਲਈ ਲਈ ਆਏ ਤੇ ਉਦੋਂ ਵੀ ਮੈਂ ਚੁੱਪ ਰਿਹਾ, ਫਿਰ ਉਹ ਮੇਰੇ ਗਵਾਂਢੀ ਦੇ ਲਈ ਆਏ, ਉਦੋਂ ਵੀ ਜਿਹੜਾ ਮੈਂ ਚੁੱਪ ਰਿਹਾ, ਤੇ ਅਖੀਰ ਤੇ ਜਦੋਂ ਉਹ ਮੇਰੇ ਲਈ ਆਏ ਤੇ ਫਿਰ ਮੈਂ ਬੋਲਣ ਜੋਗਾ ਹੀ ਨਹੀਂ ਸੀ। ਕਿਤੇ ਨਾ ਕਿਤੇ ਆਪਾਂ ਇਹਨੂੰ ਇੱਥੇ ਜੋੜ ਕੇ ਦੇਖ ਸਕਦੇ ਹਾਂ ਕਿ ਜਿਹੜੇ ਹਾਲਾਤਾਂ ਦੇ ਉੱਤੇ ਅਕਾਲੀ ਦਲ ਹੁਣ ਹੈਗਾ ਏ, ਉਦੋਂ ਇਹ ਬੋਲਣਾ ਆਪਾਂ ਠੀਕ ਹੈ ਸਵਾਗਤ ਕਰਦੇ ਹੈਗੇ ਆ, ਪਰ ਜਦੋਂ ਮੰਤਰੀਆਂ ਸੀ, ਮੰਤਰੀ ਮੰਤਰੀ ਪਦ ਹੁੰਦੇ ਸੀ, ਜਦੋਂ ਵਜ਼ੀਰੀਆਂ ਸੀ, ਜੇ ਉਦੋਂ ਕਿਤੇ ਖੜੇ ਹੁੰਦੇ ਤੇ ਕੌਮ ਦੇ ਹਾਲਾਤ ਨਹੀਂ ਸੀ ਹੋਣੇ।
ਬਿਲਕੁਲ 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 ਬਿਲਕੁਲ। ਸੋ ਬੀਬੀ ਜੀ ਜਿਸ ਦਲੇਰੀ ਨਾਲ ਬੋਲੇ ਆ ਉਹਦਾ ਸਵਾਗਤ ਕਰਨਾ ਬਣਦਾ, ਜਿਸ ਜਜ਼ਬੇ ਨਾਲ ਬੋਲੇ ਆ, ਜਿਸ ਸਿੱਖੀ ਜਜ਼ਬੇ ਨਾਲ ਬੋਲੇ ਆ। ਔਰ ਸਾਡੀਆਂ ਸਾਡੇ ਕੋਲ ਨੇ ਵੀ ਬੀਬੀ ਜੀ ਰੋਜ਼ਾਨਾ ਪਾਠ ਕਰਦੇ ਹੈਗੇ ਆ, ਸਾਡੇ ਕੋਲ ਜਿਹੜੀਆਂ ਖਬਰਾਂ ਨੇ ਪਰ ਜਿਸ ਜੋਸ਼, ਜਿਸ ਧਾਰਾ ਵਿੱਚ ਵਹਿ ਕੇ ਬੀਬੀ ਜੀ ਬੋਲੇ ਆ ਪਿਛਲੇ ਦਿਨੀ ਪਾਰਲੀਮੈਂਟ ਵਿੱਚ, ਵਾਕਈ ਤੁਸੀਂ ਗੱਲ ਬਿਲਕੁਲ ਠੀਕ ਕਰੀ ਵੀ ਕਿਤੇ ਆਹੀ ਗੱਲਾਂ ਪੱਚੀ ਤੀਹ ਸਾਲ ਪਹਿਲਾਂ ਬੋਲੀਆਂ ਹੁੰਦੀਆਂ ਤਾਂ ਅੱਜ ਬਾਦਲ ਪਰਿਵਾਰ ਦਾ ਵੀ ਇੰਨਾ ਬੁਰਾ ਹਾਲ ਨਾ ਹੁੰਦਾ ਤੇ ਅਕਾਲੀ ਦਲ ਦਾ ਵੀ ਇੰਨਾ ਬੁਰਾ ਹਾਲ ਨਾ ਹੁੰਦਾ। ਕੌਮ ਵਾਰ-ਵਾਰ ਕਹਿੰਦੀ ਰਹੇ, ਕੌਮ ਦੀ ਮੁੱਖ ਧਾਰਾ ਵਿੱਚ ਆਓ, ਇਸ ਸਿਆਸਤ ਦੀ ਮੁੱਖ ਧਾਰਾ ਚੋਂ ਬਾਹਰ ਨਿਕਲੋ, ਪਰ ਨਹੀਂ ਨਿਕਲੇ। ਲਾਲਚ ਸੀ, ਬਿਜ਼ਨਸ ਦਾ ਲਾਲਚ ਸੀ, ਹੈਂਕੜ ਸੀ, ਪਾਵਰ ਗ੍ਰੈਬ ਕਰਨ ਦੀ ਲਾਲਕਾ ਲਾਲਸਾ ਸੀ, ਸਾਰੇ ਕੁਛ ਨੂੰ ਆਪਣੀ ਮੁੱਠੀ ਵਿੱਚ, ਮਤਲਬ ਕਿ ਇੱਕ ਪੰਜਾਬ ਨੂੰ ਆਪਣੀਆਂ ਉਂਗਲਾਂ ਤੇ ਨਚਾਉਣ ਦੀ ਇੱਕ ਲਾਲਸਾ ਸੀ। ਸੋ ਉਸ ਲਾਲਸਾ ਨੇ ਬਾਦਲ ਪਰਿਵਾਰ ਦਾ ਤੇ ਅਕਾਲੀ ਦਲ ਦਾ ਜੋ ਹਾਲਾਤ ਅੱਜ ਕਰ ਦਿੱਤੇ ਆ, ਕਾਸ਼ ਆਹ ਗਰਜ ਜਿਹੜੀ ਪਿਛਲੇ ਦਿਨੀ ਪਾਰਲੀਮੈਂਟ ਵਿੱਚ ਬੀਬੀ ਜੀ ਨੇ ਸੁਣਾਈ, ਇਹ ਗਰਜ ਪੱਚੀ ਤੀਹ ਸਾਲ ਪਹਿਲਾਂ ਹੁੰਦੀ। ਬਿਲਕੁਲ ਉਹਨਾਂ ਨੇ ਕਿਹਾ ਅਸੀਂ ਹਿੰਦੂਆਂ ਦਾ ਹਿੱਸਾ ਨਹੀਂ, ਸਾਨੂੰ ਧਾਰਾ ਪੱਚੀ ਬੀ ਅਧੀਨ ਹਿੰਦੂਆਂ ਦਾ ਹਿੱਸਾ ਬਣਾ ਕੇ ਰੱਖਿਆ ਹੋਇਆ, ਇਸ ਬਾਰੇ ਬਿੱਲ ਕਿਉਂ ਨਹੀਂ ਆਉਂਦਾ? ਕਿਉਂ ਮੁਸਲਮਾਨਾਂ ਨੂੰ ਜਲੀਲ ਕਰਨ ਲਈ ਬਿੱਲ ਆਉਂਦੇ ਆ? ਕਿਉਂ ਘੱਟ ਗਿਣਤੀਆਂ ਨੂੰ ਜਲੀਲ ਕਰਨ ਲਈ ਬਿੱਲ ਆਉਂਦੇ ਆ? ਘੱਟ ਗਿਣਤੀਆਂ ਦੇ ਹੱਕ ਵਿੱਚ ਕਿਉਂ ਬਿੱਲ ਨਹੀਂ ਆਉਂਦਾ? ਬਿਲਕੁਲ ਉਹਨਾਂ ਨੇ ਲਲਕਾਰ ਕੇ ਕਿਹਾ ਵੀ ਸਿੱਖ ਹਿੰਦੂਆਂ ਦਾ ਹਿੱਸਾ ਨਹੀਂ ਨੇ, ਅਸੀਂ ਇੱਕ ਵੱਖਰਾ ਧਰਮ ਆ ਤੇ ਵੱਖਰੀ ਕੌਮ ਆ। ਤੁਸੀਂ ਅੱਜ ਮੁਸਲਮਾਨਾਂ ਦੇ ਉਸ ਸਿਸਟਮ ਤੇ ਕਬਜ਼ਾ ਕਰ ਰਹੇ ਹੋ, ਤੁਸੀਂ ਸਾਡੇ ਜਿਹੜਾ ਹੈਗਾ ਤਖਤ ਹਜੂਰ ਸਾਹਿਬ ਤੇ ਕਬਜ਼ਾ ਕਰਿਆ, ਪਟਨਾ ਸਾਹਿਬ ਤੇ ਤੁਹਾਡਾ ਹੁਕਮ ਚੱਲਦਾ ਤੇ ਤੁਸੀਂ ਹਰਿਆਣੇ ਤੱਕ ਪਹੁੰਚ ਗਏ ਹੋ। ਠੀਕ ਹੈ, ਹਰਿਆਣੇ ਵਾਲਾ ਉਹਨਾਂ ਦੀ ਆਪਣੀ ਇੱਕ ਰਾਜਨੀਤਿਕ ਸੋਚ ਚੋਂ ਹੋ ਸਕਦਾ, ਪਰ ਜਿਸ ਜਜ਼ਬੇ ਨਾਲ ਬੀਬੀ ਜੀ ਬੋਲਿਆ, ਇੱਕ ਤਾਂ ਉਹਨਾਂ ਦਾ ਸਵਾਗਤ ਕਰਨਾ ਬਣਦਾ, ਉਹਨਾਂ ਦੇ ਜਜ਼ਬਿਆਂ ਨੂੰ ਸਲਾਮ ਕਰਨੀ ਬਣਦੀ ਆ। ਪਰ ਦੁੱਖ ਇਸ ਗੱਲ ਦਾ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਜਦੋਂ ਦੁਸ਼ਮਣ ਸਾਡੇ ਸ਼ਹਿਰਾਂ ਨੂੰ ਖਾ ਰਿਹਾ ਸੀ ਅਸੀਂ ਚੁੱਪ ਰਹੇ, ਜਦੋਂ ਦੁਸ਼ਮਣ ਸਾਡੇ ਕਸਬਿਆਂ ਨੂੰ ਖਾ ਰਿਹਾ ਸੀ ਅਸੀਂ ਚੁੱਪ ਰਹੇ, ਦੁਸ਼ਮਣ ਸਾਡੇ ਪਿੰਡਾਂ ਨੂੰ ਖਾ ਰਿਹਾ ਸੀ ਅਸੀਂ ਚੁੱਪ ਰਹੇ, ਅੱਜ ਦੁਸ਼ਮਣ ਸਾਡੇ ਘਰ 'ਚ ਆ ਗਿਆ ਤਾਂ ਹੁਣ ਸਾਡੇ ਕੋਲ ਬੋਲਣ ਦੀ ਸਮਰੱਥਾ ਹੀ ਨਹੀਂ ਰਹੀ, ਸਾਨੂੰ ਬਚਾਉਣ ਵਾਲਾ ਕੋਈ ਨਹੀਂ ਰਿਹਾ। ਸੋ ਅੱਜ ਅੱਜ ਅਕਾਲੀ ਦਲ ਬਿਲਕੁਲ ਇੰਨੀ ਭਿਆਨਕ ਸਥਿਤੀ ਵਿੱਚ ਹੈ, ਦਰਦਨਾਕ ਸਥਿਤੀ ਵਿੱਚ ਹੈ।
ਜੀ ਜੀ
ਕਾਸ਼ ਇਹ ਗਰਜ ਜਿਹੜੀ ਹੈਗੀ ਆ ਇਹ ਤੁਹਾਡੇ ਬਜ਼ੁਰਗ ਪ੍ਰਕਾਸ਼ ਸਿੰਘ ਬਾਦਲ ਦੇ ਸੀਨੇ ਚੋਂ ਨਿਕਲਦੀ, ਸੁਖਬੀਰ ਸਿੰਘ ਬਾਦਲ ਦੇ ਸੀਨੇ ਚੋਂ ਨਿਕਲਦੀ, ਅੱਜ ਤੁਹਾਡਾ ਕੌਮ ਵਿੱਚ ਸਤਿਕਾਰ ਹੁੰਦਾ, ਕੌਮ ਤੁਹਾਨੂੰ ਹੱਥਾਂ ਤੇ ਚੁੱਕਦੀ ਵੀ ਸਾਡੀ ਕੌਮ ਲਈ ਕੋਈ ਬੋਲਣ ਵਾਲੇ ਸੂਰਮੇ ਬੰਦੇ ਆ ਜਿਹੜੇ ਸਾਡੇ ਰਾਜਨੀਤੀਵਾਨ ਪੈਦਾ ਹੋਏ।
ਹੂੰ ਜੀ ਜੀ
ਪਰ ਹੁਣ ਬਹੁਤ ਦੇਰ ਹੋ ਚੁੱਕੀ ਆ, ਬੇਸ਼ੱਕ ਸ਼ਲਾਘਾਯੋਗ ਹੈ, ਪਰ ਦੁੱਖ ਨਾਲ ਕਹਿਣਾ ਪੈ ਰਿਹਾ ਬੀਬੀ ਜੀ ਬਹੁਤ ਦੇਰ ਹੋ ਚੁੱਕੀ ਹੈ, you are very late now.
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣਾ ਦੀ, ਜਿਨ੍ਹਾਂ ਨੇ ਵੀ ਘੱਟ ਗਿਣਤੀਆਂ ਦੇ ਹੱਕ ਦੇ ਵਿੱਚ ਹਾਅ ਦਾ ਨਾਰਾ ਜਿਹੜਾ ਹੈ ਉਹ ਮਾਰਿਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਜੇ ਕੋਈ ਚੰਗਾ ਕੰਮ ਕਰਦਾ ਹੈ ਤੇ ਉਹਦੀ ਸ਼ਲਾਘਾ ਕਰਨੀ ਜ਼ਰੂਰ ਬਣਦੀ ਹੈਗੀ ਹੈ, ਕੀ ਕਹੋਗੇ?
ਹਾਂਜੀ ਹਾਂਜੀ ਬਿਲਕੁਲ, ਅਮ ਅਮਰਿੰਦਰ ਸਿੰਘ ਰਾਜਾ ਵੜਿੰਗ, ਕਿਉਂਕਿ ਉਹ ਲੁਧਿਆਣੇ ਤੋਂ ਮੈਂਬਰ ਆਫ ਪਾਰਲੀਮੈਂਟ ਨੇ, ਉਹਨਾਂ ਨੇ ਵੀ ਇਹ ਬੜੇ ਗੜਕੇ ਨਾਲ ਉਹ ਬੋਲੇ ਹੈਗੇ ਆ ਔਰ ਉਹਨਾਂ ਨੇ ਕਿਹਾ ਵੀ ਇਹ ਜਿਹੜਾ ਵਕਫ਼ ਬਿੱਲ ਤੁਸੀਂ ਲੈ ਕੇ ਆ ਰਹੇ ਹੋ ਇਹ ਸਿਰਫ ਤੇ ਸਿਰਫ ਮੁਸਲਮਾਨਾਂ ਨੂੰ ਆਪਣੀ ਲੱਤ ਥੱਲਿਓਂ ਲੰਘਾ ਕੇ ਉਹਨਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਉਣ ਦੀ ਮਨਸ਼ਾ ਨਾਲ ਪ੍ਰੇਰਿਤ ਆ, ਹੋਰ ਇਸ ਦਾ ਕੋਈ ਮਤਲਬ ਨਹੀਂ, ਹਨਾ ਵੀ ਤੁਹਾਡਾ ਹੋਰ ਕੋਈ ਮਤਲਬ ਨਹੀਂ, ਤੁਸੀਂ ਸਿਰਫ ਗੁਰਧਾਮਾਂ ਤੇ ਜਿਹੜਾ ਜਿਸ ਤਰ੍ਹਾਂ ਸਿੱਖ ਗੁਰਧਾਮਾਂ ਤੇ ਕਬਜ਼ਾ ਕਰਨ ਦੀ ਤੁਹਾਡੀ ਲਾਲਸਾ, ਉਸੇ ਤਰ੍ਹਾਂ ਤੁਸੀਂ ਜਿਹੜਾ ਹੈਗਾ ਇਹਨਾਂ ਮੁਸਲਮਾਨਾਂ ਦੀ ਜਿਹੜੀ ਇੱਕ ਸੰਸਥਾ ਹੈਗੀ ਉਹਦੇ ਵਿੱਚ ਉਹਦਾ ਪ੍ਰਬੰਧ ਕਰਨ ਲਈ ਤੁਸੀਂ ਯੋਗ ਮੁਸਲਮਾਨਾਂ ਨੂੰ ਚੁਣ ਸਕਦੇ ਹੋ।
ਹੂੰ ਹੂੰ ਹੂੰ
ਹੁਣ ਬਾਈ ਮੈਂਬਰੀ ਵਕਫ ਆ, ਉਹਦੇ ਵਿੱਚ ਦਸ ਮੁਸਲਮਾਨ ਨੇ, ਬਾਰਾਂ ਗੈਰ ਮੁਸਲਮਾਨ ਨੇ।
ਹੂੰ
ਸੋ ਜਿਨ੍ਹਾਂ ਦੀ ਬਹੁ ਗਿਣਤੀ ਆ ਉਹੀ ਫੈਸਲੇ ਜਿਹੜੇ ਉਹ ਕਰਨਗੇ। ਸੋ ਇਸ ਤਰ੍ਹਾਂ ਰਾਜਾ ਵੜਿੰਗ ਦਾ ਵੀ ਜਿੱਥੇ ਬੀਬੀ ਜੀ ਦਾ ਧੰਨਵਾਦ ਹੈ, ਉੱਥੇ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਗੜਕੇ ਨਾਲ ਬੋਲੇ ਹੈਗੇ ਆ।
ਹੂੰ ਹੂੰ
ਸੋ ਪੰਜਾਬ ਦਾ ਜਿਹੜਾ ਵੀ ਪੋਲੀਟੀਸ਼ੀਅਨ ਇਨਸਾਫ ਦੇ ਹਿੱਤਾਂ ਲਈ ਮੰਗਦਾ, ਸੋ ਮਨੁੱਖਤਾ ਦੇ ਇਨਸਾਫ ਲਈ ਬੋਲਦਾ, ਸਿੱਖਾਂ ਦੇ ਇਨਸਾਫ ਲਈ ਬੋਲਦਾ ਜਾਂ ਕਿਸੇ ਵੀ ਜ਼ੁਲਮ ਸਹਿ ਰਹੀ ਧਿਰ ਦੇ ਲਈ ਇਨਸਾਫ ਲਈ ਬੋਲਦਾ, ਉਹਦਾ ਸਵਾਗਤ ਕਰਨਾ ਬਣਦਾ। ਸੋ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਵੀ ਵਧੀਆ ਰੋਲ ਨਿਭਾਇਆ ਹੈ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਆਪਾਂ ਗੱਲਬਾਤ ਕਰ ਲੈਨੇ ਕਿ ਵਕਫ਼ ਬਿੱਲ ਜਿਹੜਾ ਹੈ ਪਾਸ ਹੋ ਗਿਆ ਲੋਕ ਸਭਾ ਦੇ ਵਿੱਚ ਦੋ ਸੌ ਅਠਾਸੀ ਫੇਵਰ ਦੇ ਵਿੱਚ ਤੇ ਦੋ ਸੌ ਬੱਤੀ ਜਿਹੜੇ ਹੈਗੇ ਵਿਰੋਧ ਦੇ ਵਿਰੋਧ ਦੇ ਵਿੱਚ, ਜੋ ਕਿ ਆਪਾਂ ਕਹਿ ਸਕਦੇ ਹਾਂ ਕਿ ਇੰਡੀਆ ਬਲਾਕ ਜਿਹੜਾ ਹੈਗਾ ਪੂਰਾ ਇਸ ਇਸ ਦੇ ਵਿਰੋਧ ਦੇ ਵਿੱਚ ਰਹੀ, ਇਵਨ ਕਿ ਆਮ ਆਦਮੀ ਪਾਰਟੀ ਵੀ ਇਸ ਦੇ ਵਿਰੋਧ ਦੇ ਵਿੱਚ ਰਹੀ ਹੈ। ਔਰ ਰਾਜ ਸਭਾ ਦੇ ਵਿੱਚ ਵੀ ਇੱਕ ਸੌ ਅਠਾਈ ਤੇ ਪਚਾਨਵੇਂ ਦੇ ਨਾਲ ਜਿਹੜਾ ਹੈ ਇਹ ਪਾਸ ਹੋਇਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਇੱਕ ਤੇ ਚਲੋ ਇਹ ਤੇ ਪਾਸ ਹੋ ਗਿਆ, ਉਹਨਾਂ ਨੇ ਆਪਣੀ ਤਾਕਤ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਕਰ ਲਿਆ, ਸਿੱਖਾਂ ਨੂੰ ਇਸ ਤੋਂ ਕੀ ਸਿੱਖਣਾ ਚਾਹੀਦਾ ਹੈ?
ਹਾਂਜੀ ਹਾਂਜੀ ਸੋ ਸਿੱਖਾਂ ਲਈ ਖਤਰੇ ਦੀ ਘੰਟੀ ਇਹ ਹੈ ਕਿ ਵੀ ਉਹਨਾਂ ਨੇ, ਤੁਸੀਂ ਦੇਖੋ ਜਿਹੜਾ ਵਕਫ ਬੋਰਡ ਆ ਨਾ, ਉਹ ਕਹਿੰਦੇ ਵੀ ਭਾਰਤ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਜ਼ਮੀਨ ਹੈਗੀ ਆ ਭਾਰਤੀ ਫੌਜ ਕੋਲ ਆ ਸਰਕਾਰੀ ਤੌਰ ਤੇ, ਦੂਜੇ ਨੰਬਰ ਤੇ ਭਾਰਤੀ ਰੇਲਵੇ ਕੋਲ ਆ ਤੀਜੇ ਨੰਬਰ ਤੇ ਵਕਫ ਬੋਰਡ ਕੋਲ ਆ।
ਹੂੰ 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 ਜੀ, ਵਕਫ ਬੋਰਡ ਦੇ ਕੋਲ।
ਵਕਫ ਬੋਰਡ ਕੋਲ ਨੌ ਲੱਖ ਏਕੜ ਜ਼ਮੀਨ ਹੈਗੀ ਆ ਜਿਹੜੀ ਉਹਨਾਂ ਨੂੰ ਉਹਨਾਂ ਦੀ ਆਪਣੀ ਆ ਜਾਂ ਲੋਕ ਦਾਨ ਕਰ ਦਿੰਦੇ।
ਹੂੰ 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 ਹੂੰ
ਜ਼ਿਆਦਾਤਰ ਇਹ ਹੁੰਦਾ ਵੀ ਜਿਹੜੇ ਕ੍ਰੈਮੇਟੋਰੀਅਮ ਬਣਾਉਂਦੇ ਆ, ਜਿੱਥੇ ਉਹਨਾਂ ਦੇ ਜਿਨ੍ਹਾਂ ਦਾ ਜਿਨ੍ਹਾਂ ਦੀ ਮ੍ਰਿਤੂ ਹੋ ਜਾਂਦੀ ਆ ਉਹਨਾਂ ਲਈ ਉਹ ਆਪਣੀਆਂ ਬਣਾਉਂਦੇ ਹੈਗੇ ਕਬਰਾਂ ਵਗੈਰਾ, ਸੋ ਉਹਦੇ ਲਈ ਉਹ ਹੈਗਾ।
ਹੂੰ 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 ਜੀ
ਸੋ ਇਹਨਾਂ ਨੇ ਜਿਹੜਾ ਹੈਗਾ ਵੀ ਇਹ ਭਾਰਤ ਸਰਕਾਰ ਦਾ ਇਹ ਕਹਿਣਾ ਹੈ ਵੀ ਵਕਫ ਬੋਰਡ ਵਿੱਚ ਬਹੁਤ ਸਾਰੀਆਂ ਬੇਨਿਯਮੀਆਂ ਚੱਲ ਰਹੀਆਂ ਨੇ, ਸੋ ਅਸੀਂ ਉਹਨੂੰ ਇੱਕ ਤਰ੍ਹਾਂ ਨਾਲ ਰੀਸਟਰਕਚਰ ਕਰਿਆ ਹੈਗਾ।
ਹੂੰ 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 ਹੂੰ
ਇਹ ਬਿੱਲ ਹੈਗਾ ਜਿਹੜਾ ਰੀਸਟਰਕਚਰਿੰਗ ਆ, ਜਿੱਦਾਂ ਮੈਂ ਪਹਿਲਾਂ ਦੱਸਿਆ ਬਾਈ ਮੈਂਬਰੀ ਆ, ਉਹਦੇ ਵਿੱਚ ਸਿਰਫ ਦਸ ਮੈਂਬਰ ਮੁਸਲਿਮ ਨੇ, ਉਹਦੇ ਵਿੱਚੋਂ ਦੋ ਔਰਤਾਂ ਹੋਣਗੀਆਂ, ਬਾਕੀ ਕੁਝ ਪਾਰਲੀਮੈਂਟ, ਕੁਝ ਆਈਏਐਸ ਅਫਸਰ, ਕੁਝ ਪੋਲੀਟੀਸ਼ੀਅਨ, ਉਹ ਗੈਰ ਮੁਸਲਿਮ ਨੇ।
ਹੂੰ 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 ਮਤਲਬ ਉਹ ਗੈਰ ਮੁਸਲਮ ਹੋਣਗੇ।
ਹਾਂ, ਸੋ ਬਾਰਾਂ ਗੈਰ ਮੁਸਲਿਮ ਹੋਣਗੇ, ਦਸ ਹੋਣਗੇ ਜਿਹਦੇ ਜਿਹਦੀ ਬਹੁਮਤ ਹੋਏਗੀ, ਕਿਉਂਕਿ ਸਰਕਾਰ ਨੇ ਉਹ ਰੱਖ ਲਿਆ ਵੀ ਆਪਣੀ ਬਹੁਮਤ ਰੱਖੋ ਤੇ ਅਸੀਂ ਆ ਫੈਸਲੇ ਜਿਹੜੇ ਉਹ ਕਰਾਂਗੇ ਹੈਗੇ।
ਹੂੰ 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 ਜੀ
ਸੋ ਇਹ ਉਹਨਾਂ ਦੇ ਧਰਮ ਵਿੱਚ ਦਖਲਅੰਦਾਜ਼ੀ ਆ ਸਿੱਖਾਂ ਲਈ ਜਿਹੜਾ ਆਉਣ ਤੋਂ ਪਹਿਲਾਂ। ਹੁਣ ਜਦੋਂ ਇਹ ਕਹਿ ਰਹੇ ਆ ਵੀ ਅਸੀਂ ਮੁਸਲਿਮ ਸੰਸਥਾਵਾਂ ਦਾ ਰੀਸਟਰਕਚਰ ਕਰ ਰਹੇ ਹੈਗੇ ਆ, ਉਹਦੇ ਵਿੱਚ ਗੈਰ ਮੁਸਲਿਮ ਬੰਦੇ ਆ, ਤਾਂ ਰਾਮ ਮੰਦਰ ਵਾਲੇ ਟਰਸਟ ਵਿੱਚ ਕਿੰਨੇ ਕੁ ਮੁਸਲਮਾਨ ਤੇ ਕਿੰਨੇ ਕੁ ਸਿੱਖ ਪਾਏ ਗਏ ਆ, ਇਹ ਵੀ ਦੱਸਿਆ ਜਾਵੇ।
ਹੂੰ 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 ਜੀ
ਜੇ ਰਾਮ ਮੰਦਰ ਦੇ ਟਰਸਟ ਵਿੱਚ ਹੰਡਰਡ ਪਰਸੈਂਟ ਹਿੰਦੂ ਨੇ, ਫਿਰ ਤੁਹਾਡੇ ਕੋਲ ਕੀ ਹੱਕ ਹੈ ਸਿੱਖਾਂ ਤੇ ਮੁਸਲਮਾਨਾਂ ਦੀਆਂ ਸੰਸਥਾਵਾਂ 'ਚ ਇੰਟਰਫੇਅਰ ਕਰਨ ਦਾ?
ਹੂੰ ਹੂੰ ਹੂੰ
ਜੇ ਰਾਮ ਮੰਦਰ ਆ, ਸਮੁੱਚੇ ਵੱਡੇ ਹਿੰਦੂ ਮੰਦਰ ਆ ਕਿੱਦਾਂ, ਉੱਥੇ ਕਿੰਨੇ ਪੈਸੇ ਚੜ੍ਹਦੇ ਆ, ਉਹ ਪੈਸੇ ਕਿੱਥੇ ਖਰਚ ਹੁੰਦੇ ਆ, ਆਇਆ ਉਹ ਸਿੱਖਾਂ ਦੇ ਕਤਲੇਆਮ ਜਾਂ ਮੁਸਲਮਾਨਾਂ ਦੇ ਕਤਲੇਆਮ ਲਈ ਵਰਤੇ ਜਾਂਦੇ ਆ?
ਜਿੰਨੇ ਵੀ ਹੈਗੇ ਆ ਜੀ। ਹੂੰ ਜਾਂਦੇ ਹੈਗੇ ਆ। ਹੂੰ ਹੂੰ
ਆਇਆ ਉਹ ਸਿੱਖਾਂ ਦੇ ਖਿਲਾਫ ਪ੍ਰੋਫੈਸਰ ਪੈਦਾ ਕਰਨ ਲਈ, ਸਿੱਖਾਂ ਦੇ ਵਿਰੁੱਧ ਬੋਲਣ ਵਾਲੇ ਪੱਤਰਕਾਰ ਵਿਦਵਾਨ ਪੈਦਾ ਕਰਨ ਲਈ, ਆਇਆ ਵਿਦੇਸ਼ਾਂ ਵਿੱਚ ਜਾ ਕੇ ਸਿੱਖਾਂ ਦਾ ਕਤਲੇਆਮ ਕਰਨ, ਉਹ ਪੈਸੇ ਕਿੱਥੇ ਵਰਤੇ ਜਾਂਦੇ ਆ?
ਹੂੰ ਕਿੱਥੇ ਵਰਤੇ ਆ ਜੀ?
ਹੈਂ, there should be a transparency.
ਹੂੰ ਹੂੰ ਜੀ।
ਜੇ ਤੁਸੀਂ ਮੰਨਦੇ ਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਜਟ ਵਿੱਚ ਟਰਾਂਸਪੇਰੈਂਸੀ ਹੋਵੇ, ਉਹ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਉਹਦੀ ਉਹ ਕਰੇ, ਤਾਂ ਹਿੰਦੂ ਸੰਸਥਾਵਾਂ ਦਾ ਫਿਰ ਉਹ ਕਿੱਥੇ ਆ?
ਹੂੰ ਹੂੰ ਟਰਾਂਸਪੇਰੈਂਸੀ ਕਿੱਥੇ ਹੈ? ਹੂੰ
ਫਿਰ ਉਹਦੇ ਵਿੱਚ ਵੀ ਪਾਓ ਵੀ ਬਾਈ ਮੈਂਬਰੀ ਬੋਰਡ ਹੋਏਗਾ, ਉਹਦੇ ਵਿੱਚ ਅੱਠ ਜਾਂ ਨੌ ਮੈਂਬਰ ਹਿੰਦੂ ਹੋਣਗੇ, ਬਾਕੀ ਬਾਰਾਂ ਤੇਰਾਂ ਮੈਂਬਰ ਸਿੱਖ ਤੇ ਮੁਸਲਮਾਨ ਹੋਣਗੇ।
ਹੂੰ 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 ਜੀ ਜੀ ਹੂੰ ਹੂੰ
ਉਹ ਦੇਖਣਗੇ ਵੀ ਤੁਹਾਡੇ ਪੈਸੇ ਠੀਕ ਚਲੇ, ਠੀਕ ਹੈ ਨਾ? ਮਤਲਬ ਕਿ ਫਿਰ ਇਹ ਇਹ ਟਰਾਂਸਪੇਰੈਂਟ ਨਹੀਂ ਹੈਗਾ।
ਜੀ।
ਹੁਣ ਜਿਹੜੇ ਜਿੰਨੇ ਵੀ ਘੱਟ ਗਿਣਤੀਆਂ ਦੇ ਨਾਂ ਤੇ ਬਿੱਲ ਲਿਆਂਦੇ, ਉਹ ਕੋਈ ਘੱਟ ਗਿਣਤੀਆਂ ਦੇ ਫਾਇਦੇ ਲਈ ਨਹੀਂ, ਉਹਨਾਂ ਦੀ ਆਪਣੀ ਨਫ਼ਰਤ ਚੋਂ।
ਹੂੰ
ਸੀ ਏ ਏ ਆਇਆ ਵੀ ਜਿਹੜਾ ਜਿਹੜਾ ਸਿਟੀਜ਼ਨ ਅਮੈਂਡਮੈਂਟ ਬਿੱਲ ਆ, ਫਿਰ ਸੀ ਆਰ ਸੀ ਆਇਆ, ਉਹ ਵੀ ਘੱਟ ਗਿਣਤੀਆਂ ਨੂੰ ਟਾਰਗੇਟ ਕਰਨ ਲਈ।
ਹੂੰ ਜੀ। ਹੂੰ ਹੂੰ
ਕਿਸਾਨਾਂ ਬਾਰੇ ਬਿੱਲ ਆਏ, ਕਿਹਾ ਗਿਆ ਬਹੁਤ ਕਮਾਲ ਕਿਸਾਨਾਂ ਦੀ ਵੱਧ ਜਾਏਗੀ, ਹੈ ਨਾ, ਵੀ ਆਮਦਨ ਵਧੇਗੀ, ਉਹ ਵੀ ਉਹ ਵੀ ਕਿਸਾਨਾਂ ਦੇ ਖਿਲਾਫ ਸੀ।
ਜੀ। ਹੂੰ ਹੂੰ
ਮਤਲਬ ਕਿ ਸਾਰਾ ਕੁਝ ਉਹਨਾਂ ਦੇ ਵਿਰੋਧ ਚ ਆ ਰਿਹਾ। ਸਿੱਖਾਂ ਲਈ ਕੀ ਹੈਗਾ ਵੀ ਅੱਜ ਜਿਹੜੇ ਮੁਸਲਮਾਨਾਂ ਦੇ ਧਾਰਮਿਕ ਸਥਾਨਾਂ ਤੇ ਇਸ ਤਰ੍ਹਾਂ ਕਬਜ਼ਾ ਜਮਾਉਣ ਤੇ ਆ ਗਏ ਨੇ, ਤੁਸੀਂ ਵੀ ਬਹੁਤੀ ਦੂਰ ਨਹੀਂ ਹੈਗੇ, ਹਨਾ।
ਹੂੰ ਹੂੰ
ਸੋ ਜਿਨ੍ਹਾਂ ਨਾਲ ਆਪਾਂ ਡਿਪਲੋਮੈਟਿਕ ਸੰਬੰਧ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹ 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 ਇਸੇ ਤਰ੍ਹਾਂ ਹੀ ਆ। ਹੁਣ ਸਾਡਾ ਨੰਦੇੜ ਸਾਹਿਬ ਵਾਲਾ ਸਾਰਾ ਪ੍ਰਬੰਧ ਆ ਜਿਹੜਾ, ਉਹ ਸਰਕਾਰ ਦੇ ਹੱਥਾਂ 'ਚ ਆ।
ਹੂੰ ਜੀ।
ਸੋ ਸਾਡੀ ਜਾਣਕਾਰੀ ਅਨੁਸਾਰ ਨੰਦੇੜ ਸਾਹਿਬ ਦੀ ਆਮਦਨ ਹਰ ਸਾਲ ਦੀ ਡੇਢ ਸੌ ਤੋਂ ਦੋ ਸੌ ਕਰੋੜ ਰੁਪਈਆ ਹੈ।
ਹੂੰ ਜੀ।
ਉਹ ਡੇਢ ਤੋਂ ਦੋ ਸੌ ਕਰੋੜ ਰੁਪਈਆ ਜਿੰਨੇ ਕੋ ਅੱਠ ਨੌ ਆਫੀਸਰ ਲੱਗੇ ਹੋਏ ਆ ਸਰਕਾਰ ਦੇ, ਉਹ ਕਿੱਥੇ ਜਾਂਦਾ ਹਨਾ?
ਹੂੰ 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 ਹੂੰ
ਕੋਈ ਉਹਦੀ ਕੋਈ ਉਹਦੀ ਮਿੰਟਿੰਗ ਹੈਗੀ ਆ ਵੀ ਬਕਾਇਦਾ ਕਿੰਨੇ ਕੁ ਉੱਥੇ ਮੁਲਾਜ਼ਮ ਨੇ?
ਜੀ ਜੀ।
ਹੁਣ ਸ਼੍ਰੋਮਣੀ ਕਮੇਟੀ ਕੋ
ਹੂੰ ਔਰ ਪਿੱਛੇ ਜੇ ਤੇ ਇਹਨਾਂ ਨੇ ਮਤਲਬ ਇੱਕ ਗੈਰ ਸਿੱਖ ਨੂੰ ਲਾਹ ਵੀ ਦਿੱਤਾ ਸੀ, ਜਦੋਂ ਸਿੱਖਾਂ ਨੇ ਫਿਰ ਵਿਰੋਧ ਕੀਤਾ ਤੇ ਫਿਰ ਜਾ ਕੇ ਜਿਹੜਾ
ਹਾਂ ਹਾਂ ਉਹ ਗੱਲ ਨਹੀਂ, ਹੁਣ ਵੀ ਜਿਹੜਾ ਹੈਗਾ ਵੀ ਅੱਠ ਜਾਂ ਨੌ ਮੈਂਬਰ ਨੋਮੀਨੇਟਡ ਨੇ, ਉਹ ਨੋਮੀਨੇਟਡ ਸਰਕਾਰ ਵੱਲੋਂ ਆਉਂਦੇ ਆ, ਉਹ ਆਫੀਸਰ ਲੈਵਲ ਦੇ ਲੋਕ ਨੇ।
ਹੂੰ ਹੂੰ ਹੂੰ
ਉਹ ਵਿਚਾਰੇ ਜਿਹੜੇ ਗ੍ਰੰਥੀਆਂ ਨੂੰ ਤਾਂ ਊਂ ਡਰਾ ਲੈਂਦੇ ਨੇ, ਹਾਂ ਵੀ ਤੁਸੀਂ ਆਪਣੀ ਤਨਖਾਹ ਤੱਕ ਮਤਲਬ ਰੱਖੋ, ਜੇ ਬੋਲਿਆ ਤਾਂ ਦੇਖਿਓ ਕੀ ਬਣਦਾ।
ਹੂੰ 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 ਹੂੰ
ਅਗਲਾ ਜਿਹੜਾ ਧਮਾਤੜ ਗ੍ਰੰਥੀ ਬੰਦਾ ਕੰਮ ਕਰਦਾ ਵੀ ਰੋਟੀ ਖਾਓ ਤੇ ਆਪਣੇ ਘਰ ਨੂੰ ਜਾਓ, ਹਨਾ।
ਜੀ ਜੀ। ਹੂੰ
ਸੋ ਉਹਨਾਂ ਉਹ ਡੇਢ ਦੋ ਸੌ ਕਰੋੜ ਰੁਪਈਆ ਕਿੱਥੇ ਮੈਨੀਪੂਲੇਟ ਹੁੰਦਾ ਹਨਾ, ਸਾਨੂੰ ਕੋਈ ਸਿੱਖਾਂ ਨੂੰ ਕੁਝ ਨਹੀਂ ਪਤਾ, ਸਾਰੇ ਸਿੱਖ ਸ਼ਰਧਾਲੂ ਜਾਂਦੇ ਨੇ, ਹਨਾ।
ਜੀ। ਹੂੰ ਹੂੰ
ਇਸੇ ਤਰ੍ਹਾਂ ਪਟਨਾ ਸਾਹਿਬ ਦਾ, ਪਟਨਾ ਸਾਹਿਬ ਦੀ ਕੀ ਆਮਦਨ ਆ, ਕੀ ਆਉਂਦੀ ਆ, ਕੀ ਟਰਾਂਸਪੇਰੈਂਸੀ ਆ, ਸਿੱਖਾਂ ਨੂੰ ਕੱਖ ਨਹੀਂ ਪਤਾ।
ਹੂੰ
ਸਾਰਾ ਕੁਝ ਸਰਕਾਰਾਂ ਰਲ ਮਿਲ ਕੇ ਉੱਥੇ ਖਾਈ ਜਾਂਦੀਆਂ।
ਹੂੰ ਹੂੰ
ਸੋ ਆਫੀਸਰਾਂ ਦੇ ਲੋਕਾਂ ਦੀਆਂ ਉਹਨਾਂ ਦੀਆਂ ਜਾਇਦਾਦਾਂ ਵਧੀਆਂ, ਇਸ ਚੋਂ ਪੈਸਾ ਕਿੱਦਾਂ ਕੱਢਿਆ ਜਾਂਦਾ, ਫਿਰ ਸਿੱਖੀ ਦੇ ਪ੍ਰਚਾਰ ਲਈ ਨਹੀਂ ਲਾਇਆ ਜਾਂਦਾ, ਉੱਥੇ ਵਸਣ ਵਾਲੇ ਗਰੀਬ ਸਿੱਖਾਂ ਦੀ ਹਮਾਇਤ ਲਈ ਨਹੀਂ,
ਹੂੰ ਔਰ ਸਿੱਖਾਂ ਦੀ ਜਿਹੜੀ ਅੱਡਰੀ ਪਛਾਣ ਆ ਉਸ ਨੂੰ ਵੀ ਡਿਲੂਟ ਕੀਤਾ ਜਾਂਦਾ।
ਉਹਦੇ ਲਈ ਡਿਲੂਟ ਕਰਨ ਲਈ ਲਾਇਆ ਜਾਂਦਾ,
ਈਵਨ ਕਿ ਪਟਨਾ ਸਾਹਿਬ ਦੇ ਜਿਹੜੇ ਸਾਬਕਾ ਜਥੇਦਾਰ ਹੈਗੇ, ਉਹ ਆਰਐਸਐਸ ਦੇ ਮੈਂਬਰ ਰਹੇ ਹੈਗੇ।
ਮੈਂਬਰ ਰਹੇ। ਸੋ ਸੋ ਇਹ ਬਹੁਤ ਕੁਝ ਹੈ।
ਹੂੰ
ਸੋ ਸਿੱਖਾਂ ਲਈ ਇਸ ਬਿੱਲ ਦਾ ਇਹ ਹੈਗਾ ਵੀ ਤੁਹਾਤੋਂ ਦੋ ਕੁ ਕਦਮ ਹੀ ਦੂਰ ਨੇ ਉਹ, ਜੇ ਤੁਸੀਂ ਰੈਜ਼ਿਸਟ ਕਰਦੇ ਰਹੋਗੇ ਤਾਂ ਠੀਕ ਹੈ, ਵਰਨਾ ਜਿਸ ਕਿਸਮ ਦੀਆਂ ਪਿਆਰ ਦੀਆਂ ਪੀਂਘਾਂ ਬਾਦਲ ਕੇ ਉਹਨਾਂ ਨਾਲ ਪਾਉਂਦੇ ਰਹੇ ਆ, ਸੋ ਉਹ ਦਿਨ ਦੂਰ ਨਹੀਂ ਜਦੋਂ ਉਹ ਤੁਹਾਡੀਆਂ ਧਾਰਮਿਕ ਸੰਸਥਾਵਾਂ 'ਚ ਵੀ ਵੜ ਜਾਣਗੇ।
ਹੂੰ ਹੂੰ ਜੀ ਜੀ। ਹੂੰ ਹੂੰ।